ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਭਾਗ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਸਾਦਿਕ ਪੈ ਜਾਂਦੀ ਹੈ। ਬਾਈ ਦਾ ਨਾ ਵਪਾਰ ਦਾ ਕੰਮ ਆ ਦੋਸਤੋ, ਸੋਹਣੇ ਜਾਨਵਰ ਹੁੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਇੱਕ ਦੂਜਾ ਸੂਆ ਮੁਰ੍ਹਾ ਝੋਟੀ ਆ ਦੋਸਤੋ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਹਾਂਜੀ।
ਹਾਂ, ਠੀਕ ਠਾਕ।
ਠੀਕ ਆ। ਤੇ ਹੋਰ ਠੀਕ ਠਾਕ ਬਾਈ?
ਹਾਂਜੀ ਹਾਂਜੀ ਵਧੀਆ ਚਲੋ।
ਬਾਈ ਜੀ ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ।
ਬਾਈ ਜੀ ਆਪਣਾ?
ਗੁਰਮੀਤ ਸਿੰਘ ਜੀ। ਹਾਂਜੀ
ਗੁਰਮੀਤ ਸਿੰਘ, ਠੀਕ ਆ। ਵਪਾਰ ਦਾ ਕੰਮ ਆ ਹਨਾ ਬਾਈ ਆਪਣਾ?
ਹਾਂਜੀ ਬਾਈ।
ਹਾਂਜੀ ਹਾਂਜੀ
ਠੀਕ ਆ। ਅੱਜ ਫਿਰ ਇੱਕ ਝੋਟੀ ਆ ਬਾਈ?
ਹਾਂਜੀ।
ਹਾਂਜੀ।
ਠੀਕ ਆ। ਤੇ ਇੱਕ ਵਾਰੀ ਆਪਣਾ ਨੰਬਰ ਦੱਸ ਦਿਓ ਜਿਹੜਾ ਆਪਾਂ ਸਕਰੀਨ ਤੇ ਲਾਉਣਾ ਬਾਈ।
ਚੁਰਾਸੀ ਤਿੰਨ ਚੌਹੱਤਰ ਜੀ, ਨੱਬੇ ਅੱਠ ਸੌ ਇਕਤਾਲੀ।
ਠੀਕ ਆ। ਠੀਕ ਆ। ਤੇ ਇਹ ਕਿੰਨਵਾਂ ਸੂਆ ਬਾਈ ਝੋਟੀ ਨੇ ਸੂਣਾ?
ਇਹ ਦੂਜਾ ਬਈ।
ਠੀਕ ਆ, ਦੂਜਾ ਸੂਆ।
ਹਾਂਜੀ।
ਕਿੰਨੇ ਦਿਨਾਂ ਦੀ ਕੱਚੀ ਆ ਬਾਈ ਇਹ?
ਇਹ ਲੈ ਜੂਗੀ ਜੀ ਤੇਰਾਂ ਚੌਦਾਂ ਦਿਨ ਜੀ।
ਠੀਕ
ਹਾਂ, ਪੰਦਰਾਂ ਕੁ ਦਿਨ ਦੱਸੇ ਸੀ ਉਹਨਾਂ ਨੇ।
ਹਾਂਜੀ, ਪੰਦਰਾਂ ਕੁ ਦੱਸਿਆ ਸੀ, ਕੱਲ ਆਪਣੇ ਕੋਲੇ ਆਈ ਹੈ।
ਠੀਕ ਆ, ਲਗਭਗ ਤੇਰਾਂ ਚੌਦਾਂ ਦਿਨਾਂ ਦੀ ਕੱਚੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਦੁੱਧ ਦਾ ਕੋਈ ਮਾਲਕਾਂ ਨੇ ਦੱਸਿਆ ਵੀ ਪਹਿਲੇ ਸੂਏ ਕਿੰਨਾ?
ਦੁੱਧ ਦਾ ਸੀਗਾ ਬਾਰਾਂ ਕਿਲੋ ਸੀਗਾ, ਗਿਆਰਾਂ ਬਾਰਾਂ।
ਪਹਿਲੇ ਸੂਏ ਬਾਰਾਂ ਗਿਆਰਾਂ ਕਿਲੋ ਕੱਢਿਆ ਹੋਇਆ।
ਹਾਂਜੀ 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 ਹਾਂਜੀ।
ਠੀਕ ਆ। ਐਤਕੀ ਦਾ ਕੀ ਅਨੁਮਾਨ ਆ ਬਾਈ?
ਐਤਕੀ ਤਾਂ ਵੇਖੋ ਜਿਵੇਂ ਵੱਡੀ ਬੁੱਢੀ ਝੋਟੀ ਰਾਜੀ ਪਲੀ ਹੋ ਸਕਦਾ ਸੋਲਾਂ ਸਤਾਰਾਂ ਵੀ ਦੇ, ਸੋਲਾਂ ਵੀ ਦੇ ਸਕਦੀ, ਸਤਾਰਾਂ ਵੀ ਦੇ ਸਕਦੀ, ਬਾਕੀ ਸੰਭਾਲ ਤੇ ਡਿਪੈਂਡ ਹੈ ਜੀ।
ਠੀਕ ਆ। ਬਾਕੀ ਬਾਕੀ ਤੁਸੀਂ ਦੱਸਦੇ ਸੀ ਇਹਦੀ ਮਾਂ ਇੰਨਾ ਕੱਢਦੀ ਵੀ ਹੈ ਹਨਾ?
ਹਾਂ, ਉਹਦੇ ਥੱਲੇ ਅਠਾਰਾਂ ਕਿਲੋ ਦੁੱਧ ਆ ਜੀ।
ਠੀਕ ਆ। ਇਹਦੀ ਮਾਂ ਥੱਲੇ ਅਠਾਰਾਂ ਕਿਲੋ, ਬਾਕੀ ਜਿਹੜੇ ਹਿਸਾਬ ਨਾਲ ਮਾਂ ਤੇ ਜਾਂਦੀ ਹੈ ਤਾਂ ਫਿਰ ਸੋਚੀਏ ਤਾਂ ਵੀ ਸਤਾਰਾਂ ਅਠਾਰਾਂ ਕਿਲੋ।
ਹਾਂ ਹਾਂਜੀ ਹਾਂਜੀ ਹਾਂਜੀ। ਹਾਂ, ਜਮਾਂ ਹੀ ਐਵੇਂ ਦੀ ਉਹਦੀ ਮਾਂ, ਜਮਾਂ ਹੀ ਸੇਮ ਹੀ ਕਾਪੀ ਹੈ ਜੀ। ਹਾਂ,
ਠੀਕ ਆ। ਤੇ ਦਿਨ ਹਜੇ ਬਾਰਾਂ ਤੇਰਾਂ ਲੈ ਜੂਗੀ ਲਗਭਗ ਹਨਾ?
ਲੈ ਜੂਗੀ। ਹਾਂਜੀ ਹਾਂਜੀ, ਲੈ ਜੂਗੀ।
ਠੀਕ ਆ। ਤੇ ਕੋਈ ਸੀਮਨ ਦਾ ਪਤਾ ਹੈ ਵੀ ਕਿਹੜਾ ਲਵਾਇਆ?
ਨਹੀਂ, ਸੀਮਨ ਦਾ ਨਹੀਂ ਬਾਈ ਪਤਾ, ਮੈਂ ਝੂਠ ਨਹੀਂ ਮਾਰਨਾ।
ਠੀਕ ਆ।
ਵੀ ਭੁੱਲ ਗਏ ਉਹ ਬੰਦੇ, ਉਹ ਕਹਿੰਦੇ ਭੁੱਲ ਗਏ, ਹੈ ਵਧੀਆ ਸੀਗਾ ਪਰ ਆਪਾਂ ਭੁੱਲ ਗਏ, ਕਹਿੰਦੇ ਆਪਾਂ ਐਵੇਂ ਕਹਿ ਦਈਏ।
ਠੀਕ ਆ। ਠੀਕ ਆ। ਲਓ ਵੀ ਤੁਹਾਨੂੰ ਫੇਸ ਵਿਖਾਉਣੇ ਆ, ਬਹੁਤ ਸੋਹਣਾ ਫੇਸ, ਸਿੰਗ ਬਿਲਕੁਲ ਕੁੰਡਾ ਦੋਸਤੋ, ਨਿੱਕਾ ਜਿਹਾ ਮੂੰਹ ਆ। ਤੇ ਝੋਟੀ ਦੀ ਬਾਡੀ ਬਣਤਰ ਦੀ ਗੱਲ ਕਰੀਏ ਨਾ, ਬਹੁਤ ਰਾਜੀ ਭਲੀ ਹੈ ਦੋਸਤੋ। ਥਣ ਹਵਾਨੇ ਦੀ ਤੁਹਾਨੂੰ ਨੇੜੇ ਹੋ ਕੇ ਜੱਜਮੈਂਟ ਕਰਾਵਾਂਗੇ। ਜਿਹੜੇ ਵੀਰ ਤੋਂ ਆਈ ਹੈ ਨਾ, ਸੁਭਾਈ ਸੁਭੂਈ ਵਾਕਿਆ ਹੀ ਦੋਸਤੋ ਦੱਸਦੀ ਆ।
ਕੱਦ ਵੀ ਕੱਦ ਵੀ ਫੁੱਲ ਆ, ਵੇਖ ਲਓ ਤੁਸੀਂ, ਮੋਢੇ ਤੇ ਆਉਂਦੀ ਆ।
ਸਹੀ ਗੱਲ ਆ, ਕੱਦ ਕਾਠ ਨਹੀਂ ਕੋਈ ਛੋਟੀ ਨਹੀਂ।
ਹਾਂਜੀ,
ਤੇ ਸੰਭਾਈ ਜਿਹੜੇ ਵੀਰ ਤੋਂ ਆਈ ਹੈ ਨਾ, ਬਹੁਤ ਜ਼ਿਆਦਾ ਸੰਭਾਈ ਕੀਤੀ ਹੈ ਦੋਸਤੋ। ਵੇਖੋ ਬਹੁਤ ਚੌੜੀ ਕੀਤੀ ਹੋਈ ਹੈ ਝੋਟੀ ਦੋਸਤੋ, ਚੰਗੀ ਸੰਭਾਈ ਹੋਈ ਆ। ਤੇ ਬਾਕੀ ਕਰਮ ਵਾਲੀ ਨਾ ਸੀਲ ਸਾਊ ਬਹੁਤ ਆ ਦੋਸਤੋ, ਵੇਖ ਸਕਦੇ ਆ ਜਿਵੇਂ ਮਰਜ਼ੀ ਕੋਈ ਹੱਥ ਲਾਈ ਜਾਵੇ ਕੋਈ ਅਚਾਣੀ ਮੰਨਦੀ। ਬਾਕੀ ਥਣ ਬਹੁਤ ਸੋਹਣਾ, ਹੱਥੀ ਚਵਾਈ ਵਾਲਾ ਦੇਖ ਸਕਦੇ ਆ।
ਐ ਜਿਵੇਂ ਮਰਜ਼ੀ ਹੱਥ ਐ ਜਿਵੇਂ ਮਰਜ਼ੀ ਹੱਥ ਲਾਈ ਜਾਓ ਬਾਈ, ਬਹੁਤ ਬਹੁਤ ਠੰਡੀ ਹੈ।
ਢਿੱਲ ਬਾਕੀ ਢਿੱਲੀ ਪਈ ਆ ਹਜੇ ਅਰਮਾ ਅਰਮ।
ਹਾਂਜੀ, ਹਜੇ ਤਾਂ ਹੋ ਸਕਦਾ ਕੋਈ ਦੋ ਦਿਨ ਵੱਧ ਭਲਾ ਲੈ ਜੇ, ਘੱਟ ਨਹੀਂ ਲੈਂਦੀ।
ਠੀਕ ਆ। ਲਓ ਵੀ ਵਾਕਈ ਸੋਹਣੀ ਝੋਟੀ ਆ ਦੋਸਤੋ, ਸਾਫ ਸੁਥਰੀ। ਥਣਾਂ ਦਾ ਸਾਈਜ਼ ਚੈੱਕ ਕਰੋ, ਸੋਹਣਾ ਥਣਾਂ ਦਾ ਸਾਈਜ਼ ਆ, ਕੋਈ ਭਾਲ ਨਹੀਂ ਪਾਈ ਤੇ ਸਾਫ ਸੁਥਰਾ ਹਵਾਨਾ ਦੋਸਤੋ, ਦੇਖ ਸਕਦੇ ਹੋ। ਦੋਨੇ ਪਾਸਿਆਂ ਤੋਂ ਤੁਹਾਨੂੰ ਇੱਕ ਵਾਰੀ ਜੱਜਮੈਂਟ ਕਰਾਉਣੇ ਆ। ਕਰਮਾਂ ਵਾਲੀ ਸੀਲ ਸਾਊ ਦੀ ਗੱਲ ਕਰੀਏ ਨਾ, ਭਾਵੇਂ ਜਮਾਂ ਥਣਾਂ ਦੇ ਨਾਲ ਕੈਮਰਾ ਲਾ ਲਓ ਤਾਂ ਵੀ ਨਹੀਂ ਘਬਰਾਉਂਦੀ, ਵੇਖ ਸਕਦੇ ਆ।
ਪੈਰ ਨਹੀਂ ਪੱਤੇ।
ਬਹੁਤ ਬਹੁਤ ਠੰਡੀ ਜਿੰਨੀ ਕਹਿ ਦਈਏ ਉਨੀ।
ਦੇਖ ਸਕਦੇ ਜਿਹੜੇ ਵੀਰ ਨੇ ਘਰੇ ਦੁੱਧ ਪੀਣ ਨੂੰ ਝੋਟੀ ਲੈਣੀ ਨਾ, ਸੀਲ ਸਾਊ ਆ, ਸੋਹਣਾ ਕੱਦ ਕਾਠ, ਸਿੰਗ ਚੈੱਕ ਕਰ ਸਕਦੇ ਆ, ਬਿਲਕੁਲ ਕੁੰਡਾ ਸਿੰਗ ਆ, ਸੋਹਣਾ ਫੇਸ ਆ ਤੇ ਬਾਕੀ ਰਾਜੀ ਪਲੀ ਚੰਗੀ ਆ। ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਬਈ ਇੱਕ ਵਾਰੀ ਗੇੜਾ ਕਢਵਾ ਦੇ। ਉਹ ਵੀ ਤੋਰ ਕੇ ਤੁਹਾਨੂੰ ਵਿਖਾਉਣੇ ਆ। ਤੁਰੀ ਜਾਂਦੀ ਤੋਂ ਤੁਸੀਂ ਜੱਜਮੈਂਟ ਕਰ ਲੈਣੀ ਆ। ਬਾਡੀ ਬਣਤਰ ਦੀ ਸੋਹਣੀ ਆ, ਰਾਜੀ ਪਲੀ ਚੰਗੀ ਆ ਤੇ ਬਾਕੀ ਹਵਾਨੇ ਨੀ ਨਿਗਾਹ ਮਾਰਿਓ ਜੇ ਕਿਰਾਂ, ਬਹੁਤ ਸਾਫ ਸੁਥਰਾ ਹਵਾਨਾ ਦੋਸਤੋ। ਅਨੁਮਾਨ ਆ ਵੀ ਬਾਰਾਂ ਤੇਰਾਂ ਦਿਨਾਂ ਨਾਲ ਜਾਂਦੀ ਹੈ ਨਾ, ਹਵਾਨਾ ਝੋਟੀ ਨੇ ਸੋਹਣਾ ਤਿਆਰ ਕਰ ਜਾਣਾ ਤੇ ਬੜੀ ਮਰਿਆਦਾ ਵਾਲੀ ਝੋਟੀ ਹੈ ਦੋਸਤੋ। ਬੜੇ ਆਰਾਮ ਨਾਲ ਤੁਰਦੀ ਹੈ, ਕੋਈ ਭੱਜਾ ਨੱਸੀ ਨਹੀਂ ਕਰਦੀ, ਸਾਫ ਸੁਥਰੀ ਝੋਟੀ ਆ। ਦੇਖ ਸਕਦੇ ਆ, ਕੋਈ ਓਪਰੇ ਥਾਂ ਦਾ ਨਹੀਂ ਕੀਤਾ ਇਹਨੇ ਵੀ ਜਿਵੇਂ ਬਾਈ ਹਰਾਂ ਦਾ ਵਪਾਰ ਦਾ ਕੰਮ ਆ, ਪਾਸਿਓਂ ਝੋਟੀ ਆਈ ਆ ਤੇ ਜਮਾਂ ਨਹੀਂ ਕਰਦੀ, ਡਰਦੀ ਘਬਰਾਉਂਦੀ ਨਹੀਂ ਕੋਈ, ਸੀਲ ਸਾਊ ਆ। ਜਿਹੜੇ ਵੀਰ ਨੇ ਘਰੇ ਰੱਖਣ ਨੂੰ ਲੈਣੀ ਹੈ ਨਾ, ਬਹੁਤ ਸੋਹਣੀ ਝੋਟੀ ਹੈ ਦੋਸਤੋ। ਜੈਡ ਬਲੈਕ ਆ ਦੋਸਤੋ, ਥੋੜੇ ਜਿਹੇ ਵਾਲ ਹੀ ਪੂਛ ਦੇ ਵਿੱਚ ਚਿੱਟੇ ਹੈਗੇ ਆ, ਪਿਓਰ ਮੋਹਰਾ ਕੈਟਾਗਰੀ ਦੇ ਵਿੱਚ ਆ। ਤੇ ਬਾਕੀ ਰੇਟ ਦੀ ਗੱਲ ਕਰੀਏ ਤਾਂ ਰੇਟ ਇਹਦਾ ਆਪਾਂ ਬਾਈ ਤੋਂ ਪੁੱਛ ਦਿੰਨੇ ਆ। ਬਾਈ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ ਫਿਰ ਇਹਦਾ?
ਰੇਟ ਬਾਈ ਜੀ ਜੇ ਤਾਂ ਝੋਟੀ ਵੇਖ ਕੇ ਤਾਂ ਭਲਾ ਆਪਾਂ ਇਹਦਾ ਇੱਕ ਸੱਤਰ ਵੀ ਕਰ ਲਈਏ ਜੀ।
ਠੀਕ ਆ,
ਤੇ ਇੱਕ ਸੱਠ ਆਪਾਂ ਕੀਤਾ ਵੀ ਇੱਥੇ ਇੱਕ ਦੋ ਬੰਦੇ ਆਏ, ਇੱਕ ਸੱਠ ਪੈਂਹਠ ਕੀਤਾ ਵੀ ਹੈ ਜੀ।
ਠੀਕ ਠੀਕ ਆ,
ਪਰ ਇਹਦੇ ਵਿੱਚ ਤਾਂ ਆਪਾਂ ਕੀ ਆਪਾਂ ਦੇਣ ਲੈਣੀ ਡੇਢ ਕਰਾਂਗੇ ਜੀ, ਇੱਕ ਪੰਜਾਹ।
ਠੀਕ ਆ, ਠੀਕ ਆ।
ਹਾਂਜੀ।
ਲਓ ਵੀ ਬਾਈ ਕਹਿੰਦੇ ਮੰਗਣ ਨੂੰ ਭਾਵੇਂ ਦੀ ਕੋਈ ਇੱਥੇ ਵੀਰ ਆ ਜੇ, ਆਪਾਂ ਇੱਕ ਸੱਠ ਮੁੱਲ ਕਰ ਲਾਂਗੇ। ਤੇ ਪਰ ਜਿਹੜੇ ਵੀਰ ਨੇ ਦੋਸਤੋ ਵੀਡੀਓ ਵੇਖ ਕੇ ਲੈਣੀ ਹੈ ਨਾ, ਉਹ ਵੀਡੀਓ ਵਾਲੇ ਵੀਰਾਂ ਨੂੰ ਆਫਰ ਹੀ ਦੇਣਾ, ਵੀਡੀਓ ਵਾਲੇ ਵੀਰਾਂ ਨੂੰ ਡੇਢ ਲੱਖ ਦੀ ਦੇ ਦਾਂਗੇ, ਉਹ ਚੋਂ ਹੀ ਥੋੜਾ ਬਹੁਤਾ ਮਾਨਤਾਨ ਕਰ ਦਿਆਂਗੇ। ਸੋਹਣੀ ਝੋਟੀ ਹੈ ਦੋਸਤੋ, ਤੁਸੀਂ ਇੱਥੇ ਆਓਗੇ ਤਾਂ ਤੁਹਾਡਾ ਤੁਹਾਡੇ ਜ਼ਰੂਰ ਇੱਥੇ ਪਸੰਦ ਆਊਗੀ ਝੋਟੀ। ਜਿਹੜੇ ਵੀਰ ਦੇ ਪਸੰਦ ਹੋਵੇ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਭਾਗ ਸਿੰਘ ਵਾਲਾ ਢਾਣੀ ਦੇ ਵਿੱਚ ਬਾਈ ਹਰਾਂ ਦਾ ਘਰ ਆ ਤੇ ਜ਼ਿਲ੍ਹਾ ਫਰੀਦਕੋਟ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।